ਸਰ, ਸਦਰ ਚੌਂਕ ਤੇ ਨਾਕਾ ਲੱਗਾ ਹੈ ਜੀ ਤੇ ਪੁਲਿਸ ਵਾਲੇ ਫੋਟੋ ਖਿੱਚ ਰਹੇ ਆ ਮੋਬਾਈਲ ਦੇ ਉੱਪਰ। ਇਹਦਾ ਕੀ ਮਾਮਲਾ ਹੈਗਾ ਪੂਰਾ ਜੀ?
ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜਾ ਪਹਿਲੋਂ ਜਿਹੜੀਆਂ ਚਲਾਨ ਬੁੱਕਾਂ ਤੇ ਚਲਾਨ ਹੁੰਦੇ ਸੀ, ਉਹ ਹੁਣ ਜਿਹੜੇ ਚਲਾਨ ਜਿਹੜੇ ਬੰਦ ਹੋ ਗਏ ਆ। ਤੇ ਈ ਚਲਾਨ ਮਸ਼ੀਨਾਂ ਨੇ ਜਿਹੜੇ ਵੀ ਕੋਈ ਵੀ ਗਲਤੀ ਕਰਦਾ ਆ, ਕੋਈ ਜ਼ੈਬਰਾ ਕ੍ਰਾਸਿੰਗ ਲਾਈਨ ਤੋਂ ਉੱਪਰ ਆਉਂਦਾ, ਕੋਈ ਰੈੱਡ ਲਾਈਟ ਕ੍ਰਾਸ ਕਰਦਾ ਆ, ਵਿਦਆਊਟ ਸੀਟ ਬੈਲਟ ਆ, ਉਹਦੀ ਫੋਟੋ ਖਿੱਚੀ ਜਾਂਦੀ ਆ। ਜਿੱਦਾਂ ਚਲਾਨ ਆਪਾਂ ਉਹ ਕਰਦੇ ਸੀ, ਇਹ ਆਟੋਮੈਟਿਕਲੀ ਚਲਾਨ ਜਿਹੜੇ ਆ ਉਹ ਸਾਡੇ ਗਵਰਨਮੈਂਟ ਦੇ ਨਾਲ ਅਟੈਚਮੈਂਟ ਆ ਸਰਕਾਰ ਨਾਲ, ਇਹ ਕੈਮਰੇ ਉੱਥੇ ਜਿਹੜਾ ਕਿ ਇਹ ਚੱਲ ਜਾਂਦੇ ਕੈਮਰੇ।
ਕਿਹੜੀ ਕਿਹੜੀ ਚੀਜ਼ ਦਾ ਚਲਾਨ ਹੁੰਦਾ ਜੀ?
ਇਹ ਹਰ ਇੱਕ ਚੀਜ਼ ਦਾ, ਜਿੰਨੇ ਸਾਡੀ ਚਲਾਨ ਬੁੱਕ ਦੇ ਵਿੱਚ ਅਫੈਂਸ ਲੱਗੇ ਆ, ਜਿੱਦਾਂ ਰੈੱਡ ਲਾਈਟ ਹੋ ਗਈ, ਵਿਦਆਊਟ ਸੀਟ ਬੈਲਟ ਹੋ ਗਈ, ਹੈਲਮਟ ਹੋ ਗਿਆ, ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਨੰਬਰ ਹੋ ਗਿਆ, ਓਵਰਲੋਡ ਹੋ ਗਿਆ, ਜਿੰਨੇ ਵੀ ਚਲਾਨ ਨੇ ਉਹ ਸਾਰੇ ਇਹਦੇ ਵਿੱਚ ਅਫੈਂਸ ਨੇ। ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤ ਦੇ ਸੰਬੰਧ ਵਿੱਚ ਵੀ ਕੋਈ ਵੀ ਜਿਹੜਾ ਟ੍ਰੈਫਿਕ ਰੂਲ ਦੀ ਕੋਈ ਵੀ ਜਿਹੜਾ ਉਲੰਘਣਾ ਨਾ ਕਰੇ, ਜਿਹੜਾ ਉਲੰਘਣਾ ਕਰਦਾ ਆ ਉਹਦੇ ਖਿਲਾਫ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਇਹ ਫੋਟੋ ਖਿੱਚੀ ਜਾਂਦੀ ਹੈ ਜਾਂ ਵੀਡੀਓ ਬਣਦੀ ਹੈ ਜੀ?
ਇਹ ਵੀਡੀਓ ਬਣਦੀ, ਫੋਟੋ ਵੀ ਖਿੱਚ ਜਾਂਦੀ ਆ। ਫੋਟੋ ਖਿੱਚਣ ਦੇ ਨਾਲ ਹੀ ਉਹਦਾ ਜਿਹੜਾ ਡਾਕੂਮੈਂਟ ਆ ਗੱਡੀ ਦੇ ਸਾਰਾ ਰਿਕਾਰਡ ਉਹ ਸਾਡੇ ਵਿੱਚ ਆ ਮਸ਼ੀਨਾਂ ਹੈਗੀਆਂ ਨੇ, ਇਹਦੇ ਵਿੱਚ ਆ ਜਾਂਦਾ ਜੀ।
ਜਿੱਥੇ ਜ਼ੈਬਰਾ ਕ੍ਰੋਸਿੰਗ ਆ, ਜ਼ੈਬਰਾ ਕ੍ਰੋਸਿੰਗ ਦੇ ਪਿੱਛੇ ਖੜਾ ਹੋਣਾ ਹੁੰਦਾ ਜਾਂ ਵਾਹਨ ਦਾ ਅੱਗੇ ਆਉਣਾ?
ਜਿਹੜੀਆਂ ਜ਼ੈਬਰਾ ਕ੍ਰੋਸਿੰਗ ਲਾਈਨ ਲੱਗੀਆਂ ਨੇ, ਕਾਨੂੰਨ ਮੁਤਾਬਕ ਉਹਦੇ ਉੱਪਰ ਨਹੀਂ ਜਾਣਾ, ਉਹਦੇ ਬੈਕ ਤੇ ਖੜਨਾ ਹੁੰਦਾ, ਜ਼ੈਬਰਾ ਕ੍ਰੋਸਿੰਗ ਦੇ ਪਿੱਛੇ ਖੜਨਾ ਹੁੰਦਾ। ਤੇ ਜਿਹੜਾ ਕਈ ਜਿਹੜੇ ਅੱਗੇ ਕ੍ਰਾਸ ਕਰਦੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਚਲਾਨ ਕੱਟੇ ਜਾਂਦੇ।
ਹੁਣ ਤੱਕ ਕਿੰਨੇ ਕੁ ਚਲਾਨ ਕਰਤੇ ਈ ਚਲਾਨ ਜੀ?
ਇਹ ਡੇਲੀ ਜਿਹੜੀ ਐਵਰੇਜ ਆ 30-35 ਜਿਹੜੇ ਚਲਾਨ ਜਿਹੜੇ ਆ ਡੇਲੀ ਸਾਡੇ ਜਿਹੜੇ ਪੀਸੀਆਰ ਦੇ ਹੁੰਦੇ ਆ, ਤੇ ਜਿਹੜੇ ਬਾਕੀ ਟ੍ਰੈਫਿਕ ਦੇ ਆ, ਥਾਣਿਆਂ ਦੇ ਆ, ਉਹ ਜੁਦੇ ਆ। ਜਿਹੜਾ ਰੂਟੀਨ ਜਿਹੜੀ ਆ 30, 35, 40 ਚਲਾਨ ਜਿਹੜੇ ਆ ਡੇਲੀ ਪੀਸੀਆਰ ਜਿਹੜਾ ਉਹ ਕਰਦਾ ਜੀ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਵਾਹਨ ਚਾਲਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਉਲੰਘਣਾ ਨਾ ਕਰੋ, ਕੋਈ ਜ਼ੈਬਰਾ ਕ੍ਰਾਸਿੰਗ ਦੀ ਨਾ ਉਲੰਘਣਾ ਕਰੋ, ਰੈੱਡ ਲਾਈਟ ਦੀ ਨਾ ਕਰੋ। ਜਿਹੜਾ ਕਰਦਾ ਪਾਇਆ ਗਿਆ, ਜੋ ਬਣਦੀ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਊਗੀ ਔਰ ਵੱਧ ਤੋਂ ਵੱਧ ਚਲਾਨ ਕੱਟੇ ਜਾਊ।